ਪੰਜਾਬੀ ਗਾਇਕ Rajvir Jawanda ਇਸ ਵੇਲੇ mohali ਦੇ ਫੋਰਟਿਸ ਹਸਪਤਾਲ ਵਿੱਚ ਦਾਖਲ ਨੇ। ਉਹਨਾਂ ਨਾਲ ਜੁੜੀ ਇਸ ਵੇਲੇ ਦੀ ਵੱਡੀ ਅਪਡੇਟ ਸਾਹਮਣੇ ਆ ਰਹੀ ਹੈ। ਗਾਇਕ Rajvir Jawanda ਇਸ ਵੇਲੇ ਲਾਈਫ ਸਪੋਰਟ ਤੇ ਨੇ, ਯਾਨੀ ਕਿ ਉਹਨਾਂ ਨੂੰ mohali ਵਿੱਚ ਜੀਵਨ ਰੱਖਿਆ ਸਹਾਇਤਾ ਤੇ ਨੇ ਤੇ ਉਹਨਾਂ ਦੀ ਨਿਊਰੋਲੋਜੀਕਲ ਹਾਲਤ ਗੰਭੀਰ ਬਣੀ ਹੋਈ ਹੈ। ਦਿਮਾਗੀ ਸਰਗਰਮੀ ਬਹੁਤ ਘੱਟ ਦੱਸੀ ਜਾ ਰਹੀ ਹੈ ਅਤੇ ਤਕਨੀਕੀ ਤੌਰ ਤੇ ਚੱਲ ਰਹੇ ਉੱਚ ਪੱਧਰੀ ਇਲਾਜ ਦੇ ਬਾਵਜੂਦ ਕੋਈ ਵੱਡਾ ਸੁਧਾਰ ਨਹੀਂ ਹੋਇਆ ਦੱਸਿਆ ਜਾ ਰਿਹਾ ਹੈ। ਦਿਮਾਗ ਦੇ ਐਮ ਆਰ I scan ਵਿੱਚ ਹਾਈਪੋਕਸਿਕ ਤਬਦੀਲੀਆਂ ਸਾਹਮਣੇ ਆਈਆਂ ਨੇ, ਜੋ ਪ੍ਰਾਇਮਰੀ ਸੈਂਟਰ ਵਿੱਚ ਕੀਤੀ ਗਈ ਸੀ ਪੀ ਆਰ ਕਾਰਨ ਹੋਈਆਂ। ਰੀੜ੍ਹ ਦੀ ਹੱਡੀ ਦੀ ਐਮ ਆਰ I ਵਿੱਚ ਗਰਦਨ ਅਤੇ ਡੋਰਸਲ ਹਿੱਸੇ ਵਿੱਚ ਵੱਡਾ ਨੁਕਸਾਨ ਸਾਹਮਣੇ ਆਇਆ ਹੈ, ਜਿਸ ਕਰਕੇ ਸਰੀਰ ਦੇ ਚਾਰਾਂ ਅੰਗਾਂ ਵਿੱਚ ਗੰਭੀਰ ਕਮਜ਼ੋਰੀ ਪੈਦਾ ਹੋਈ ਦੱਸੀ ਜਾ ਰਹੀ ਹੈ। ਉਹਨਾਂ ਨੂੰ ਲੰਬੇ ਸਮੇਂ ਲਈ ਵੈਂਟੀਲੇਟਰ ਦੀ ਲੋੜ ਪੈ ਸਕਦੀ ਹੈ। ਸੋ ਕੁੱਲ ਮਿਲਾ ਕੇ ਭਵਿੱਖਬਾਣੀ ਪ੍ਰੋਗਨੋਸਿਸ ਅਣਨਿਸ਼ਚਿਤ ਅਤੇ ਸੰਭਾਵਨਾਵਾਂ ਨੂੰ ਲੈ ਕੇ ਸਾਵਧਾਨੀ ਵਾਲੀ ਹੈ। ਸੋ Rajvir Jawanda ਨਾਲ ਜੁੜੀ ਵੱਡੀ ਖਬਰ ਹੈ ਇਸ ਵੇਲੇ ਕਿ ਬਹੁਤਾ ਸੁਧਾਰ ਹਾਲੇ ਨਹੀਂ ਦੇਖਿਆ ਜਾ ਰਿਹਾ, ਹਾਲਾਂਕਿ ਹਲਕਾ ਸੁਧਾਰ ਜ਼ਰੂਰ ਦੇਖਿਆ ਗਿਆ। ਸੋ ਹਰ ਕੋਈ Rajvir Jawanda ਦੀ ਸਿਹਤਯਾਬੀ ਲਈ ਅਰਦਾਸ ਕਰ ਰਿਹਾ ਹੈ, ਕਾਮਨਾ ਕਰ ਰਿਹਾ ਹੈ। ਅਦਾਰਾ unmute ਵੀ Rajvir Jawanda ਦੀ ਸਿਹਤਯਾਬੀ ਦੀ ਕਾਮਨਾ ਕਰਦਾ ਹੈ ਕਿ ਤਾਂ ਜੋ ਜਲਦ ਤੋਂ ਜਲਦ ਸਿਹਤਯਾਬ ਹੋ ਕੇ ਪਰਿਵਾਰ 'ਚ ਪਰਤਣ ਅਤੇ ਆਪਣੇ ਸਰੋਤਿਆਂ ਦੇ ਦੁਬਾਰਾ ਮੁਖਾਤਿਬ ਹੋਣ ਅਤੇ ਉਹਨਾਂ ਨੂੰ ਦੁਬਾਰਾ ਹੱਸ ਖੇਡ ਕੇ ਮਿਲਣ। ਸੋ Rajvir Jawanda ਦੇ ਨਾਲ ਜੁੜੀ ਇਸ ਵੇਲੇ ਦੀ ਵੱਡੀ ਖਬਰ ਹੈ। ਪੰਜਾਬੀ ਗਾਇਕ Rajvir Jawanda ਇਸ ਵੇਲੇ mohali ਦੇ ਫੋਰਟਿਸ ਹਸਪਤਾਲ ਵਿੱਚ ਦਾਖਲ ਨੇ। ਉਹਨਾਂ ਨਾਲ ਜੁੜੀ ਇਸ ਵੇਲੇ ਦੀ ਵੱਡੀ ਅਪਡੇਟ ਸਾਹਮਣੇ ਆ ਰਹੀ ਹੈ। ਗਾਇਕ Rajvir Jawanda ਇਸ ਵੇਲੇ ਲਾਈਫ ਸਪੋਰਟ ਤੇ ਨੇ, ਯਾਨੀ ਕਿ ਉਹਨਾਂ ਨੂੰ mohali ਵਿੱਚ ਜੀਵਨ ਰੱਖਿਆ ਸਹਾਇਤਾ ਤੇ ਨੇ ਤੇ ਉਹਨਾਂ ਦੀ ਨਿਊਰੋਲੋਜੀਕਲ ਹਾਲਤ ਗੰਭੀਰ ਬਣੀ ਹੋਈ ਹੈ। ਦਿਮਾਗੀ ਸਰਗਰਮੀ ਬਹੁਤ ਘੱਟ ਦੱਸੀ ਜਾ ਰਹੀ ਹੈ ਅਤੇ ਤਕਨੀਕੀ ਤੌਰ ਤੇ ਚੱਲ ਰਹੇ ਉੱਚ ਪੱਧਰੀ ਇਲਾਜ ਦੇ ਬਾਵਜੂਦ ਕੋਈ ਵੱਡਾ ਸੁਧਾਰ ਨਹੀਂ ਹੋਇਆ ਦੱਸਿਆ ਜਾ ਰਿਹਾ ਹੈ। ਦਿਮਾਗ ਦੇ ਐਮ ਆਰ I scan ਵਿੱਚ ਹਾਈਪੋਕਸਿਕ ਤਬਦੀਲੀਆਂ ਸਾਹਮਣੇ ਆਈਆਂ ਨੇ, ਜੋ ਪ੍ਰਾਇਮਰੀ ਸੈਂਟਰ ਵਿੱਚ ਕੀਤੀ ਗਈ ਸੀ ਪੀ ਆਰ ਕਾਰਨ ਹੋਈਆਂ। ਰੀੜ੍ਹ ਦੀ ਹੱਡੀ ਦੀ ਐਮ ਆਰ I ਵਿੱਚ ਗਰਦਨ ਅਤੇ ਡੋਰਸਲ ਹਿੱਸੇ ਵਿੱਚ ਵੱਡਾ ਨੁਕਸਾਨ ਸਾਹਮਣੇ ਆਇਆ ਹੈ, ਜਿਸ ਕਰਕੇ ਸਰੀਰ ਦੇ ਚਾਰਾਂ ਅੰਗਾਂ ਵਿੱਚ ਗੰਭੀਰ ਕਮਜ਼ੋਰੀ ਪੈਦਾ ਹੋਈ ਦੱਸੀ ਜਾ ਰਹੀ ਹੈ। ਉਹਨਾਂ ਨੂੰ ਲੰਬੇ ਸਮੇਂ ਲਈ ਵੈਂਟੀਲੇਟਰ ਦੀ ਲੋੜ ਪੈ ਸਕਦੀ ਹੈ। ਸੋ ਕੁੱਲ ਮਿਲਾ ਕੇ ਭਵਿੱਖਬਾਣੀ ਪ੍ਰੋਗਨੋਸਿਸ ਅਣਨਿਸ਼ਚਿਤ ਅਤੇ ਸੰਭਾਵਨਾਵਾਂ ਨੂੰ ਲੈ ਕੇ ਸਾਵਧਾਨੀ ਵਾਲੀ ਹੈ। ਸੋ Rajvir Jawanda ਨਾਲ ਜੁੜੀ ਵੱਡੀ ਖਬਰ ਹੈ ਇਸ ਵੇਲੇ ਕਿ ਬਹੁਤਾ ਸੁਧਾਰ ਹਾਲੇ ਨਹੀਂ ਦੇਖਿਆ ਜਾ ਰਿਹਾ, ਹਾਲਾਂਕਿ ਹਲਕਾ ਸੁਧਾਰ ਜ਼ਰੂਰ ਦੇਖਿਆ ਗਿਆ। ਸੋ ਹਰ ਕੋਈ Rajvir Jawanda ਦੀ ਸਿਹਤਯਾਬੀ ਲਈ ਅਰਦਾਸ ਕਰ ਰਿਹਾ ਹੈ, ਕਾਮਨਾ ਕਰ ਰਿਹਾ ਹੈ। ਅਦਾਰਾ unmute ਵੀ Rajvir Jawanda ਦੀ ਸਿਹਤਯਾਬੀ ਦੀ ਕਾਮਨਾ ਕਰਦਾ ਹੈ ਕਿ ਤਾਂ ਜੋ ਜਲਦ ਤੋਂ ਜਲਦ ਸਿਹਤਯਾਬ ਹੋ ਕੇ ਪਰਿਵਾਰ 'ਚ ਪਰਤਣ ਅਤੇ ਆਪਣੇ ਸਰੋਤਿਆਂ ਦੇ ਦੁਬਾਰਾ ਮੁਖਾਤਿਬ ਹੋਣ ਅਤੇ ਉਹਨਾਂ ਨੂੰ ਦੁਬਾਰਾ ਹੱਸ ਖੇਡ ਕੇ ਮਿਲਣ। ਸੋ Rajvir Jawanda ਦੇ ਨਾਲ ਜੁੜੀ ਇਸ ਵੇਲੇ ਦੀ ਵੱਡੀ ਖਬਰ ਹੈ।